ਬਿਨਾਂ ਨਹੁੰਆਂ ਤੋਂ ਆਲੂ ਕਿਵੇਂ ਛਿੱਲਦੇ?
ਹਾਂ, ਮੈਂ ਇੱਧਰ ਰੱਖ ਦੇਣਾ।
ਭੱਜ ਕੇ ਤਾਂ ਕੋਮਲ ਆਈ ਜਿਵੇਂ ਕਿ ਮੈਂ ਜ਼ਿਆਦਾ ਛਿੱਲ ਲੂੰਗੀ।
ਦੋ ਛੇਲੇ।
ਸਹੀ ਗੱਲ ਹੈ।
ਉਹਦੇ ਨਹੁੰ ਨਹੀਂ ਹੈਗੇ ਤੇ ਤੇਰੇ ਕਿਹੜਾ ਹੈਗੇ ਆ? ਤੂੰ ਵੀ ਖਾਦੇ ਹੀ ਹੋਏ ਆ।
ਸਹੀ ਗੱਲ।
ਨਹੀਂ ਨਹੀਂ, ਤੂੰ ਉਹਦਾ ਇੱਕ ਨਹੀਂ ਛਿੱਲਿਆ, ਮੈਂ ਤਿੰਨ ਤੀਜਾ ਛਿੱਲਣ ਲੱਗਾ।
ਦੋਵੇਂ ਭੈਣ ਭਰਾ। ਆਹੋ।
ਤੇ ਤੂੰ ਪਹਿਲਾਂ ਲੱਗਾ ਸੀ।
ਤੇ ਨਾ ਨਾ, ਜਦੋਂ ਤੋਂ ਤੂੰ ਆਈ ਉਸ ਤੋਂ ਬਾਅਦ ਚ।
ਕੰਪੀਟੀਸ਼ਨ, ਕੰਪੀਟੀਸ਼ਨ, ਚਲੋ ਬੱਚੋ, ਕੰਪੀਟੀਸ਼ਨ।
ਤੂੰ ਇੱਕ ਛਿੱਲੇ ਵੇਖ ਲੈ ਫਿਰ, ਇੱਕ ਦੋ ਤਿੰਨ ਚਾਰ ਪੰਜ ਛੇ ਛਿੱਲੇ ਮੈਂ।
ਚੰਗੀ ਤਰ੍ਹਾਂ ਵਿੱਚ ਛਿੱਲਾਂ ਨਹੀਂ ਰਹਿਣੀਆਂ ਚਾਹੀਦੀਆਂ। ਦੇਖਦੇ ਅੱਜ ਕੰਪੀਟੀਸ਼ਨ ਚ ਕੌਣ ਜਿੱਤਦਾ ਬਈ। ਚਲੋ ਹੁਣ ਸਟਾਰਟ ਹੁੰਦਾ, ਪਹਿਲੇ ਨਾ ਗਿਣੀਏ। ਚਲੋ ਆਪ ਤੁਸੀਂ ਆਲੂ ਇਕੱਠਿਆਂ ਨੇ ਫੜਿਆ।
ਤੂੰ ਹੀ ਗਿਣੀ ਆ ਇੱਕ।
ਸੇਮ। ਔਰ ਨੈਕਸਟ।
ਆ ਕੀ ਹੋ ਗਿਆ?
ਦੇਖਦੇ ਆਂ ਬਈ ਕੌਣ ਜਿੱਤਦਾ ਏ। YouTube family, ਇੱਕ ਇਹ ਰਾਜ਼ ਆ, ਤੁਹਾਨੂੰ ਬਾਅਦ ਚ ਦੱਸੂਗੀ ਰਾਜ਼ ਦੀ ਗੱਲ। ਚਲੋ ਬਈ, ਚਲੋ ਛਿੱਲੋ ਬੱਚਿਓ, ਜਲਦੀ ਜਲਦੀ, ਨਾ ਹੋਰ ਖਾਇਆ ਕਰੋ ਹੁਣ।
ਕੁਛ ਅੱਜ ਆਪਾਂ ਨੂੰ ਸਿੱਖਿਆ ਮਿਲੀ।
ਓ ਨੋ, ਆਲੂ ਦਾ ਕਰਤਾ ਸਤਿਆਨਾਸ਼। ਆਲੂ ਨਹੀਂ ਤੋੜਨਾ ਕਾਕਾ, ਇਹ ਤਾਂ ਮੈਂ ਤੈਨੂੰ ਰਿਜੈਕਟ ਕਰ ਦੇਣਾ ਹੀ। ਮੈਨੂੰ ਆਲੂ ਕੱਚੇ ਤਾਂ ਨਹੀਂ ਲੱਗਦੇ ਕਿਤੇ
ਨਹੀਂ, ਸਹੀ ਹੈ।
ਨਹੀਂ, ਸਹੀ।
ਕਿ ਤੁਹਾਡੇ ਨਹੁੰ ਹੀ ਜ਼ਿਆਦੇ ਪੱਕੇ ਹੋਏ ਪਏ ਆ? ਇੱਧਰ ਵੇਖੋ YouTube ਫੈਮਿਲੀ, ਦੋਵਾਂ ਦੇ ਨਹੁੰ ਇੱਧਰ ਵੇਖੋ, ਐ ਮੁੱਢੀ ਲਾਏ ਪਏ ਆ।
ਮੇਰੇ ਤਿੰਨ ਹੋ ਗਏ ਆ। ਮੇਰੇ ਤਿੰਨ ਹੋ ਗਏ ਆ, ਕੋਮਲ ਦੇ ਦੋ ਹੋਏ ਆ। ਆ ਮੇਰਾ ਚੌਥਾ ਜੇ।
ਨਹੀਂ ਜੀ, ਦੋ ਹੋਏ ਆ।
ਦੋ ਹੋਏ ਆ।
ਹਾਂ, ਕੋਮਲ ਦੇ ਦੋ ਹੀ ਹੋਏ ਆ ਕਿ ਕੋਮਲ ਤੇਰੇ ਕਿੰਨੇ ਹੋਏ ਆ?
ਤੇਰੇ। ਮੇਰਾ ਤੇਰੇ ਨਾਲ ਦਾ ਹੀ ਏ ਹੁਣ।
ਐਵੇਂ ਨਾਲ ਦਾ ਏ।
ਆ ਵੀ ਨਾਲ ਦਾ।
ਤੈਨੂੰ ਪਹਿਲਾਂ ਵਾਰ ਰੱਖਦੇ ਸੀਗੇ।
ਚੱਲ ਕੋਈ ਨਹੀਂ, ਵੀਡੀਓ ਬਣ ਰਹੀ ਆ। ਪਹਿਲੀ ਗੱਲ ਤਾਂ ਵੈਸੇ ਇੱਕੋ ਜਿਹਾ ਹੀ ਚੱਲ ਰਿਹਾ।
ਆ ਮੈਂ ਹੁਣ ਇੱਕ ਨੰਬਰ ਅੱਗੇ ਹੋ ਗਿਆ, ਹਨਾ?
ਨਹੀਂ, ਬਰਾਬਰ।
ਲੱਗ ਜੂ ਪਤਾ, ਵੀਡੀਓ ਵੇਖ ਲਈ, ਕੋਈ ਝੂਠ ਨਹੀਂ ਹੈਗਾ, ਸੇਮ ਹੀ ਚੱਲ ਰਿਹਾ ਕੰਮ।
ਹੁਣ ਮੈਂ ਅੱਗੇ ਹੋ ਗਈ।
ਨਾ ਨਾ,
ਹੁਣ ਕੋਮਲ ਸਗੋਂ ਅੱਗੇ ਆ।
ਮੈਂ ਅੱਗੇ ਲਾ ਲਓ ਸ਼ਰਤ ਲੱਗੀ ਜੇ ਫਿਰ।
ਤੂੰ ਬਣ ਗਿਆ ਦੂਜਾ ਕਸ਼ ਖਰਗੋਸ਼, ਤੇਰੇ ਨਾਲ ਖਰਗੋਸ਼ ਵਾਲੀ ਹੋਣੀ ਊ। ਚੱਕ ਦਿਓ ਫੱਟੇ, ਚੱਕ ਦਿਓ ਫੱਟੇ, ਫਿਰ ਲੱਗ ਜੂ ਪਤਾ ਅੱਜ ਕੌਣ ਜਿੱਤਦਾ ਤੇ ਕੌਣ ਹਾਰਦਾ। ਹਾਂ, ਇੱਕ ਦੋ ਤਿੰਨ, ਇੱਕ ਦੋ ਤਿੰਨ, ਗੋ। ਇੱਧਰ ਵੇਖੋ, ਇਹਨਾਂ ਨੇ ਆਲੂ ਛਿੱਲੇ ਵਿੱਚ ਅੱਧੀਆਂ ਛਿੱਲਾਂ।
ਆ ਪਰਲੇ ਆ ਕੋਮਲ ਦੇ, ਕੋਮਲ ਕੋਮਲ ਛੱਡਣ ਦੇ ਵਿੱਚ।
ਜਿੱਤਣ ਦੇ। ਨਹੀਂ ਜੀ, ਤੂੰ ਵੀ ਛੱਡਣ ਦਿਆ।
ਨਾ ਨਾ, ਮੈਂ ਨਹੀਂ ਇੱਕ ਵੀ ਛੱਡਿਆ ਵੇ।
ਕੋਮਲ ਘੱਟ ਛੱਡਦੀ, ਤੂੰ ਜ਼ਿਆਦਾ ਛੱਡਦਾ ਪਿਆ।
ਐਵੇਂ।
ਯੈਸ।
ਤੁਸੀਂ ਤਾਂ ਫਿਰ ਉਹਦੀ ਸਪੋਰਟ ਕਰਨੀ ਜੋ।
ਕਿਉਂ? ਆਵੇ ਆਵੇ, ਕਿਉਂ?
ਕੀ?
ਉਹਨੇ ਕਿਹੜਾ ਮੈਨੂੰ ਰਿਸ਼ਵਤ ਦਿੱਤੀ ਹੋਈ?
ਤੁਸੀਂ ਫਿਰ ਕੁੜੀ ਤੇ ਕੁੜੀ ਦਾ ਸਾਥ ਹੀ ਦੇਣਾ।
ਏਦਾਂ ਥੋੜੀ ਹੁੰਦਾ ਹੈ।
ਐਸਾ ਨਹੀਂ
ਇਦਾਂ ਹੀ ਹੁੰਦਾ।
हम तो सच का साथ देते हैं, सच के साथी हैं।
ਹੋਤਾ।
ਚਲੋ ਬਈ, ਚਲੋ ਬਈ, ਚਲੋ ਬੱਚਾ ਪਾਰਟੀ।
ਜੇ ਕੱਚਾ ਹੈ ਬਈ ਆ ਲਾ ਆ ਵੇਖ ਲਿਥਣ।
ਚੱਲ ਚੱਲ ਚੱਲ।
ਆ ਧੱਕਾ ਹੋ ਗਿਆ ਮੇਰੇ ਨਾਲ।
ਚੱਲ ਚੱਲ ਚੱਲ, ਧੱਕਾ ਤੁੱਕਾ ਸਭ ਚੱਲਣਾ ਹੈ। ਬਰਾਬਰ ਜਾ ਰਿਹਾ ਜੀ ਅਜੇ ਤੱਕ।
ਮੈਂ ਅੱਗੇ ਆ।
ਨਹੀਂ, ਮੈਂ ਅੱਗੇ।
ਤੁਹਾਨੂੰ ਲੱਗ ਜੂ।
ਕੋਮਲ ਤਾਂ ਲਾਲਾ ਸੁੱਟੀ ਜਾਂਦੀ। ਜੇ ਕੋਈ ਤਾਂ ਦਿਲ ਹੀ ਛੱਡ ਗਿਆ, ਕੋਈ ਦਿਲ ਛੱਡ ਗਿਆ, ਆ ਦਿਲ ਛੱਡ ਗਿਆ, ਦਿਲ ਛੱਡ ਗਿਆ, ਡਰਾਤਾ ਹੀ। ਫਿਰ ਹੁਣ ਪਤਾ ਕੀ ਕਹੂਗਾ? ਕੰਮ ਹੀ ਕੁੜੀਆਂ ਵਾਲਾ ਸੀ ਤੇ।
ਤੇ ਕਹਿਣਾ ਹੀ ਆ ਫਿਰ ਜੇ ਕੰਮ ਹੀ ਕੁੜੀਆਂ ਵਾਲਾ ਹੈ।
ਯੈਸ, ਮੈਨੂੰ ਪਤਾ ਸੀ।
काम में कोई लड़की और लड़का नहीं होता।
ਜਾ ਜਾ ਕੇ ਕ੍ਰਿਕਟ ਖੇਡ ਆਇਆ, ਮੂੰਹ ਤੇ ਬਾਲ ਵੱਜੀ ਲੱਗ ਜੂ ਪਤਾ ਫਿਰ
ਹਾਂਜੀ।
ਚੱਲ, ਪਰ ਖੇਡਣਾ ਤਾਂ ਨਹੀਂ ਛੱਡੂੰਗੀ ਨਾ, ਖੇਡੂੰਗੀ ਤਾਂ
ਕੁੜੀ ਮੁੰਡੇ ਵਾਲਾ ਕੰਮ।
ਹਾਂ, ਡਰੂੰਗੀ ਤਾਂ ਨਹੀਂ।
ਹੈ।
ਚੱਲ ਮੈਂ ਡਰਾਉਣਾ, ਚੱਲ ਇੱਕ ਬਾਉਂਸਰ ਮਾਰਨੀ ਹੈ, ਪਾਸੇ ਨਹੀਂ ਹੋਣਾ ਫਿਰ।
ਨਹੀਂ ਨਹੀਂ।
ਉਹ ਤਾਂ ਲੈ ਆਓ ਤਾਂ ਪਾਸੇ ਤਾਂ ਹੋਣਾ ਹੀ ਆ, ਆਪਣੇ ਆਪ ਨੂੰ ਸੇਫ ਤਾਂ ਕਰਨਾ, ਇਹ ਥੋੜੀ ਵੀ ਕੋਈ ਹੁਣ ਲਿਆ ਤੈਨੂੰ ਤੱਤੇ ਕੁੱਕਰ ਤੇ ਬਾਵਾਂ ਬਹਿ ਜਾਏਗਾ।
ਸਹੀ ਗੱਲ।
ਉਹ ਕੋਈ ਗੇਮ ਤਾਂ ਨਹੀਂ ਹੋਈ ਨਾ। ਚਲੋ ਦੂਜਾ ਮੈਂ ਪਾਸੇ ਨਾ ਹੋਊਂਗਾ, ਮੈਂ ਸ਼ਾਟ ਮਾਰੂੰਗਾ ਅੱਗੇ ਹੋ ਕੇ ਸਗੋਂ।
ਹੂੰ ਗੇਮ ਦੇ ਵਿੱਚ ਇਹ ਥੋੜੀ ਕਹਿੰਦੇ ਵੀ ਤੂੰ ਅੱਗੇ ਮੂੰਹ ਅੱਗੇ ਕਰਦੀ ਜਦੋਂ ਬਾਲ ਆਊਗੀ।
ਤੇ ਬੈਟ ਅੱਗੇ ਨਹੀਂ ਕਰ ਸਕਦੇ ਮੂੰਹ ਦੀ ਜਗ੍ਹਾ। ਸਮਾਪਤੀ, ਇੱਕ ਵਾਰ ਲਾਸਟ।
ਅੱਜ ਵੀ ਤੁਹਾਨੂੰ ਦੱਸ ਦਈਏ, ਅੱਜ ਖੁਸ਼ ਸਾਨੂੰ ਬਣਾ ਕੇ ਖਵਾ ਰਿਹਾ ਰੈਸਪੀ ਇੱਕ। ਅੱਜ ਖੁਸ਼ ਦੀ ਰੈਸਪੀ ਹੈ, ਖੁਸ਼ ਹੀ ਆਪਾਂ ਨੂੰ ਦੱਸੂਗਾ ਤੇ ਦੇਖਦੇ ਆ ਕੀ ਖਵਾਉਂਦਾ ਹੈ। ਪਤਾ ਨਹੀਂ ਉਹਨੂੰ ਆਲੂਆਂ ਦਾ ਕੀ ਬਣਾ ਕੇ ਖਵਾਊਗਾ ਸਾਨੂੰ। ਕੋਮਲ ਵੀ ਪੂਰੀ ਐਕਸਾਈਟਡ ਹੋ ਕੇ ਆਲੂ ਬਲਵੇ ਧਾਰ ਆਈ ਹੈ।
ਇਹ ਦੋ ਮਿੰਟ, ਇਹ ਦਸ ਆਲੂ ਲੱਗਦੇ ਨਹੀਂ ਹੈ ਨਾ?
ਸਹੀ ਗੱਲ ਏ।
ਇਹ ਤਾਂ ਦਸ ਦੇ ਵੀਹ ਹੋ ਗਏ ਨਾ, ਕੱਟ ਕੇ ਪਾਏ ਆ।
ਨਾ ਨਾ, ਘੱਟ ਲੱਗਦੇ ਮੈਨੂੰ ਦਸ ਤੋਂ।
ਨਹੀਂ, ਕੱਟ ਕਿੱਧਰ ਆ?
ਹੁਣ ਨਾ ਪਹਿਲਾਂ ਮੈਂ ਟਰਾਈ ਕਰੂੰਗਾ ਕਿ ਸਹੀ ਨੇ। ਅੱਜ ਮੈਂ ਮੰਨ ਲਓ ਇੱਕ ਅੱਧਾ ਜੈਸ।
ਖਾ ਕੇ ਵੇਖੇਗਾ।
ਸਹੀ ਗੱਲ।
ਇਹ ਆਦਤ ਵੀ ਮੇਲਸ ਵਿੱਚ ਹੁੰਦੀ ਹੈ, ਮੀ ਫੀਮੇਲ ਕੰਟਰੋਲ ਨੂੰ ਰੱਖਦੀਆਂ ਆਪਣੇ ਆਪ ਨੂੰ।
ਸਹੀ ਗੱਲ ਏ। ਆਏ ਲੱਕ ਆਕੜ ਗਿਆ ਮੇਰਾ।
ਹੁਣ ਲਿਆਈ ਆਲੂ ਦੂਜੇ ਲੂਣ ਮਿਰਚ
ਮਸਾਲਾ।
ਇੱਥੇ ਨਹੀਂ ਸਾਰਾ ਕੁਝ ਫਿਰ ਤੇ ਅਸੀਂ ਸਾਰਾ ਉਹ ਉਹ ਹੱਥ ਧੋ ਕੇ ਆ ਪਹਿਲੋਂ।
ਮਸਾਲਾ ਇੱਥੇ ਮਿਕਸ ਕਰ ਦੇਣਾ। ਉਹਦੇ ਧੋਤੇ ਆ।
ਨਹੀਂ, ਤੂੰ ਖਾਦਾ ਆ ਹੁਣੇ, ਆਲੂ ਖਾ ਕੇ ਮੂੰਹ ਨੂੰ ਹੱਥ ਲਾਇਆ। ਜਾ ਭੱਜ ਸੁੱਚੇ ਸੁੱਚੇ।
ਆਹ!
ਨਾਲੇ ਪਹਿਲਾਂ ਸਫਾਈ ਕਰ ਆਲੂਆਂ ਦੀ, ਜਿਹੜੇ ਆਲੂ ਅਜੇ ਸਾਫ਼ ਨਹੀਂ ਆਵੇ।
ਓਏ ਨਹੀਂ ਚੱਲਣ ਦੋ।
ਚੱਲਣ ਦੋ, ਨੀ ਛਿੱਲਾਂ ਥੋੜੀ ਖਾਣੀਆਂ। ਖੁਸ਼ ਨੇ ਤਾਂ ਬੈੱਡਰੂਮ ਨੂੰ ਕਿਚਨ ਬਣਾ ਲਿਆ ਹੈ।
ਅਰੇ ਫੈਂਡ ਹੈਗਾ।
ਅਸੀਂ ਤਾਂ ਸਾਰੇ ਕੰਮ ਕਰਦੇ ਆਂ ਕਿਚਨ ਦੇ ਵਿੱਚ, ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਸਾਨੂੰ ਇਹ ਬੈੱਡਰੂਮ ਮੈਸੀ ਨਾ ਹੋਵੇ, ਹਨਾ। ਤੇ ਅੱਜ ਵੇਖੋ YouTube family, ਚਾਦਰ ਦਾ ਹਾਲ।
ਤੇ ਇਹਦਾ ਆਪਦਾ ਹਾਲ।
ਖਾਣਾ ਵੀ ਤੁਸੀਂ ਹੈ ਨਾ।
ਖਾਣਾ ਤਾਂ ਹੈਗਾ, ਪਰ ਅਸੀਂ ਐ ਆਪਦਾ ਰੰਗ ਨਾ ਚੜਾ ਦੀ ਆਲੂਆਂ ਨੂੰ।
ਬਲੈਕ ਬਲੈਕ ਕਲਰ ਦੇ ਖਾਓਗੇ।
ਬਲੈਕ ਕਲਰ ਦੇ ਆਲੂ ਨਹੀਂ ਅਸੀਂ ਖਾਣੇ। ਤੇਰੀ ਰੈਸਪੀ ਦਾ ਨਾਂ ਕੀ ਆ, ਉਹ ਤਾਂ YouTube family ਨੂੰ ਦੱਸ ਦੇ।
ਇਸ ਦਾ ਨਾਮ ਹੈ ਪੋਟੈਟੋ ਬੋਲਸ, ਤੇ ਜੇ ਇਹਦੇ ਚੀਜ਼ ਪਾਤੀ ਫਿਰ ਬਣ ਜਾਂਦੀ ਹੈ ਚੀਜ਼ ਬਾਲਸ।
ਓਕੇ, ਅੱਜ ਬਣਾ ਰਹੇ ਆ potato balls.
Potato ball because ਚੀਜ਼ ਦਾ ਥੋੜਾ ਲੈਕ ਸੀਗਾ, ਦੁਕਾਨ ਤੋਂ ਮਿਲੀ ਨਹੀਂ ਚੀਜ਼, ਇਸੇ ਕਰਕੇ ਅੱਜ potato balls।
Okay, next time ਆਪਾਂ ਚੀਜ਼ ਵੀ ਟਰਾਈ ਕਰਾਂਗੇ। ਨਾਓ ਟਰਾਈ ਓਨਲੀ ਪੋਟੈਟੋਜ਼।
ਆ ਖੋਲੋ। ਹੁਣ ਇਹਦੇ ਚ ਪਾਵਾਂਗੇ ਲੂਣ, ਮਿਰਚ, ਮਸਾਲਾ।
ਮੈਨੂੰ ਲੱਗਦਾ ਜ਼ਿਆਦਾ ਹੋ ਗਿਆ ਆਲੂ।
ਪਾਓ ਹੋਰ।
ਉਦੋਂ ਤਾਂ ਕਹਿੰਦਾ ਸੀ ਘੱਟ ਆ। ਮੇਰਾ ਖੱਬਾ ਹੱਥ ਆ, ਖੱਬੇ ਹੱਥ ਨਾਲ ਮੇਰੇ ਤੋਂ ਕੰਮ ਨਹੀਂ ਹੁੰਦਾ ਜੀ। ਦੱਸ, ਅੱਜ ਰੈਸਪੀ ਤੇਰੀ ਆ, ਵੱਧ ਘੱਟ ਜੋ ਵੀ ਚੱਲਣਾ।
ਕਿਹੜੀ ਫੂਸੀ ਮਾਰਦਾ
ਇੱਧਰ ਵੇਖੋ YouTube family, ਇੱਧਰ ਵੇਖੋ, ਥੱਲੇ ਵੀ ਮੈਸੀ, ਉੱਪਰ ਵੀ ਮੈਸੀ, ਹੱਥ ਵੀ।
ਉਹ
ਮੈਨੂੰ ਤਾਂ ਡਰ ਆ ਵੀ ਤੇਰੇ ਹੱਥ ਦਾ ਰੰਗ ਆਲੂਆਂ ਨੂੰ ਨਾ ਚੜ ਜੇ।
ਇਹਦੇ ਹੱਥ 'ਚ ਥਾਲੀ ਛੋਟੀ ਨਹੀਂ ਲੱਗਣ ਦੀ।
ਅੱਡਾ ਦਾ ਹੱਥ ਡੰਗਰ ਜੀ। ਲਾਲਾ ਨਾ ਸੁੱਟਦੀ ਵਿੱਚ।
ਕੋਈ ਐਵੇਂ ਭਈਏ ਮਿਕਸ ਕਰਦੇ ਹੁੰਦੇ ਸੀ।
ਤੇ ਖਾਣ ਵਾਲੇ ਵੀ ਅੱਜ ਭਈਆ ਰਾਣੀਆਂ ਨੇ ਦਾ
ਇਧਰੋਂ ਨਹੀਂ ਵੀਡੀਓ ਸਹੀ, ਉਧਰੋਂ ਚਾਨਣ ਆਉਂਦਾ ਪਿਆ।
ਉਹ ਕਾਲਾ ਲੱਗੂ।
ਕਾਲਾ ਲੱਗੂ ਤੇ ਕਿ ਕਿਹੜਾ ਤੂੰ ਫੁੱਟ ਫੁੱਟ ਕੇ ਪੈਣ ਡਿਆ।
ਪਾਓ ਥੋੜਾ ਜਿਹਾ ਹੋਰ।
ਵੇਖਿਆ, ਮੈਂ ਤੈਨੂੰ ਕਿਹਾ ਸੀ ਨਾ, ਇਹ ਤਜਰਬੇ ਮਾਤਾ ਦੇ। ਮਾਤਾ ਆਂਦੇ ਨੇ ਜੰਜ ਚੜੀ ਨਹੀਂ ਚੜਦੀ ਤਾਂ ਵੇਖੀ ਆ।
ਬਸ ਬਸ।
ਪਾਲਾ ਪਾਲਾ ਪੁੱਤਰ ਪਾਲਾ। ਥੋੜੀ ਜਿਹੀ ਟਾਈਟ ਕਰਨੀਆਂ ਹੁੰਦੀਆਂ ਬਾਲਸ, ਮੈਨੂੰ ਵੀ ਪਤਾ ਏ। ਜੰਜ ਚੜੇ ਨਹੀਂ ਤੇ ਚੜਦੀ ਤੇ ਵੇਖੀ ਆ। ਇਹ ਇਹਦੇ ਚ ਕੋਰਨ ਸਟਾਰਚ ਪਾਉਣ ਦਾ ਮਤਲਬ ਹੁੰਦਾ ਹੈ ਕਿ ਥੋੜਾ ਜਿਹਾ ਟਾਈਟ ਕਰਨਾ ਹੁੰਦਾ।
ਹੂੰ
ਹੁਣ ਹਾਂਜੀ, ਫਿਰ ਹੁਣ
ਰੈਸਿਪੀ
ਮੈਂ ਜਿਹੜੀ ਮਰਜ਼ੀ ਸ਼ੇਪ ਚ ਬਣਾ ਸਕਦੇ ਜੇ ਭਾਵੇਂ।
ਤੇਰੇ ਮੂੰਹ ਦੀ ਸ਼ੇਪ ਵੀ ਦੇ ਦੋ ਭਲਾ।
ਸਹੀ ਆ, ਆਲੂਆਂ ਚ ਐ ਕਰਦੇ ਸੌਖਾ ਤਰੀਕਾ ਨਾਲ।
ਹਾਂ, ਆਹ ਸਾਰੀ ਪਲੇਟ ਇੱਕੇ ਵਾਰੀ ਬਣ ਜੂਗੀ। ਨਾ ਨੀ ਕੋਮਲ, ਇੰਨਾ ਧੱਕਾ ਨਾ ਕਰਿਆ ਕਰ ਮੇਰੇ ਕਾਲੂਏ ਨਾਲ। ਨਾਲੇ ਤੈਨੂੰ ਚੀਜ਼ਾਂ ਬਣਾ ਕੇ ਖਵਾਉਂਦਾ, ਨਾਲੇ ਤੂੰ ਉਹਦੇ ਤੇ ਹੱਸਣ ਡਈ ਆ ਮੇਰੇ ਭਈਏ ਤੇ।
ਸਹੀ ਗੱਲ ਏ। ਇਹ ਮੇਰੀ ਭੈਣ ਹੀ ਹੈ ਨਿੱਕੀ।
ਮੁੱਛਾਂ ਵਾਲੀ ਭੈਣ, ਅੱਜ ਮੁੱਛਾਂ ਵਾਲੀ ਭੈਣ ਨਾ ਕਿ ਮੁੱਛਾਂ ਨਾ ਡੇਗਦੀ ਵਿੱਚ ਕਿਤੇ।
ਏਦਾਂ ਨਹੀਂ ਮੋੜਨਾ, ਮੈਂ ਦੱਸ।
ਇਹ ਨਾ ਉਹ ਮੱਖੀ, ਉਹ ਮੱਖੀ, ਮੱਖੀ, ਉਹ ਮੱਖੀ, ਮੱਖੀ, ਮੱਖੀ ਨਹੀਂ ਖਾਣਾ ਅਸੀਂ, ਖਾਣੇ ਆ।
ਉਹ ਪੱਖਾ ਚਲਾ।
ਉਧਰ ਉਹ ਚੱਲਦਾ ਪਿਆ।
ਉਧਰ ਅਸੀਂ ਕੜਾਈ ਤੇ ਚੜਾਤਾ ਤੇਲ।
ਤੇਲ।
ਹਾਂ, ਵਿੱਚ ਕੋਮਲ ਹੈਲਪ ਕਰਦੀ ਵੀ। ਕੋਮਲ ਦੀ ਵੀ ਲਾਲਾਂ ਡਿੱਗਦੀਆਂ ਪਈਆਂ ਮੈਨੂੰ ਲੱਗਦਾ, ਕਿਉਂਕਿ ਕੋਮਲ ਦੀ ਫੇਵਰੇਟ ਰੈਸਪੀ ਆਲੂ।
ਨਹੀਂ, ਆਲੂ ਤਾਂ ਮੇਰੇ ਪਹਿਲਾਂ ਹੀ ਫੇਵਰੇਟ ਨੇ।
ਆਲੂ ਵੇਖ ਕੇ ਤੇ ਬਸ ਐਨ।
आलू कचालू बेटा कहाँ गए थे?
ਸਹੀ ਗੱਲ ਹੈ, ਆਲੂ ਭਾਵੇਂ ਰੋਜ਼ ਖਾਈ ਜਾਓ, ਮੈਂ ਕਦੀ ਨਹੀਂ ਬੋਰ ਹੋਣਾ।
ਸਹੀ ਗੱਲ।
बैंगन की टोकरी में सो रहे थे, बैंगन ने लात मारी रो रहे थे। ਹੋਰ ਕਿਵੇਂ ਸੀ?
ਨਹੀਂ।
ਐਵੇਂ ਸੀ? ਨਹੀਂ
ਨਹੀਂ, ਬੈਂਗਨ ਨੇ ਲਾਤ ਮਾਰੀ ਮਾਰੀ ਰੋ ਰਹੇ ਥੇ।
ਤੇ ਮੈਂ ਕੀ ਕਿਹਾ ਹੈ?
ਅੱਗੇ ਅੱਗੇ ਨਹੀਂ ਪਤਾ, ਚੇਤਾ ਭੁੱਲ ਗਿਆ ਕੀ ਕਹਿੰਦੇ ਹੁੰਦੇ। ਕਹਿੰਦੇ ਹੁੰਦੇ ਸੀ ਪਰ ਉਹ ਬਣੀ ਸੀ ਪੋਇਮ ਜੀ।
ਉਧਰ ਵੇਖੋ, ਸਾਨੂੰ ਰੈਸਪੀ ਦੇ ਕੇ ਆਪ ਜਾ ਕੇ ਸੁੱਤਾ ਹੈ ਤੇ ਸਾਨੂੰ ਬੋਲਸ ਬਣਾਉਣ ਤੇ ਲਾਇਆ। ਪਹਿਲਾਂ ਕਹਿੰਦਾ ਸੀ ਮੈਂ ਸਾਰਾ ਕੰਮ ਆਪੇ ਕਰੂੰਗਾ, ਹੁਣ ਦੋ ਦੋ ਪੱਖੇ ਚਲਾ ਲਏ, ਵੇਖ ਲਓ।
ਮੈਂ ਨਹੀਂ ਚਲਾਇਆ, ਤੂੰ ਹੀ ਚਲਾਇਆ।
ਹਮ, ਚਲਾਏ ਮੈਂ ਤੇ ਤੇਰੇ ਲਈ ਨਹੀਂ ਨਾ ਚਲਾਏ। ਤੇ ਹੁਣ ਇੱਧਰ ਵੇਖੋ, ਹੁਣ ਅਸੀਂ ਇਹ ਬਾਲਸ ਨੂੰ ਫਰਾਈ ਕਰਾਂਗੇ। ਤੇ ਇੱਥੇ ਤੇਲ ਗਰਮ ਹੋ ਗਿਆ ਕੜਾਈ ਦੇ ਵਿੱਚ। ਓ ਮਾਈ ਗॉड। ਤੇ ਹੁਣ ਆਪਾਂ ਫਰਾਈ ਕਰਕੇ ਤੇ ਦਿਖਾਉਂਦੇ ਆ ਤੁਹਾਨੂੰ ਰੈਸਪੀ।
ਪਾਤੀਆਂ ਫਿਰ ਬੋਲ।
ਹੋਰ ਮੈਂ ਕਿਹਾ ਇੱਕ ਵਾਰੀ ਵੇਖਾਂ, ਥੋੜੀਆਂ ਜਿਹੀਆਂ ਪਾਈਆਂ ਤੇ ਇਹ ਵੀ ਕਿਸ ਤਰ੍ਹਾਂ ਫਰਾਈ ਹੁੰਦੀਆਂ, ਓਵਰ ਨਾ ਹੋ ਜਾਣ ਬਾਅਦ ਚ।
ਹਾਂਜੀ।
ਸਾਰੀਆਂ ਮੈਨੂੰ ਲੱਗਦਾ ਇਕੱਠੀਆਂ ਹੀ ਪੈ ਜਾਣਗੀਆਂ।
ਹਾਂਜੀ, ਸਹੀ ਗੱਲ ਆ।
ਹਮ, ਬਾਕੀ ਆਟਾ ਰੱਖ ਲਿਆ ਹੈ, ਆਲੂ ਰੱਖ ਲਿਆ। ਖੁਸ਼ ਤੇ ਜੇ ਸੌਰੀ ਜਗਸੀਰਤ ਤੇ ਜਗਸੀਰਤ ਦੇ ਪਾਪਾ ਘਰੇ ਨਹੀਂ ਹੈਗੇ, ਉਹ ਜਦੋਂ ਆਉਣਗੇ ਉਹਨਾਂ ਲਈ ਉਦੋਂ ਬਣਾ ਦਾਂਗੇ ਆਪਾਂ।
ਹਾਂਜੀ।
ਇਹ ਆਪਣੇ ਤਿੰਨਾਂ ਵਾਸਤੇ। ਵਾਓ, ਕਿੰਨੀਆਂ ਸੋਹਣੀਆਂ ਬਣੀਆਂ ਕੋਮਲ, ਜਿਵੇਂ ਕਿਸੇ ਰੈਸਟੋਰੈਂਟ ਦੀ ਕੋਈ ਰੈਸਪੀ ਹੁੰਦੀ ਹੈ।
ਠੀਕ ਆ। ਸਹੀ ਗੱਲ ਆ। ਵਾਓ, ਸਹੀ ਗੱਲ ਆ।
ਵਾਓ, ਇਹ ਮੈਨੂੰ ਬੜੇ ਦਿਨਾਂ ਦਾ ਕਹਿੰਦਾ ਸੀ ਖੁਸ਼, ਮੈਂ ਮੰਨੀ ਨਹੀਂ। ਮੈਂ ਕਿਹਾ ਐਵੇਂ ਪਤਾ ਨਹੀਂ ਕਿਹੜੀ ਰੈਸਪੀ ਕਹੀ ਜਾਂਦਾ।
ਹਾਂਜੀ।
ਉਹ ਕਿੱਥੇ ਕੋਮਲ, ਬਚ ਕੇ ਛਿੱਟਾ ਨਾ ਪੈ ਜਾਣ।
ਸਹੀ ਗੱਲ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ।
ਡਰ ਬਹੁਤ ਲੱਗਦਾ, ਤੇਲ ਬਹੁਤ ਗਰਮ ਹੋਇਆ ਪਿਆ।
ਸਹੀ ਗੱਲ ਆ।
ਇੰਨੀਆਂ ਕੁ ਪਾ ਲਈਏ, ਫਿਰ ਕੱਢਣੀਆਂ ਸੌਖੀਆਂ ਹੋ ਜਾਣਗੀਆਂ।
ਹਾਂਜੀ, ਇਹ ਤਾਂ ਗੱਲ ਹੈ। ਖੁਸ਼ ਨੇ ਆਪਾਂ ਨੂੰ ਇੱਕ ਹੋਰ ਨਵੀਂ ਰੈਸਪੀ ਦੱਸਤੀ ਹਨਾ।
ਹੁਣ ਤਾਂ ਬਸ ਮੋਟੇ ਹੋਣ ਦੀ ਤਿਆਰੀ ਕਰੋ, ਅੱਗੇ ਕਿਹੜਾ ਘੱਟ ਆ ਸੀ।
ਸਹੀ ਗੱਲ ਹੈ। ਢਿੱਡ ਅੱਗੇ ਨੀ ਕੰਟਰੋਲ ਚ ਹੁੰਦਾ।
ਸਹੀ ਗੱਲ।
ਵੈਸੇ ਵੇਖ ਲਓ, ਆਪਾਂ ਇੰਨਾ ਤਲਿਆ ਤਾਂ ਨਹੀਂ ਖਾਂਦੇ ਹਨਾ, ਕਦੇ ਕਦੇ ਵੀ।
ਜ਼ਿਆਦਾ ਤਾਂ ਸਿੰਪਲ ਰੋਟੀ ਖਾਈਦੀ ਆ,
ਹਾਂਜੀ, ਫਿਰ ਵੀ ਵੇਖ ਲਓ, ਪਤਾ ਨਹੀਂ ਕਿਉਂ ਸੁੱਕਾ ਪਾਣੀ ਲੱਗੀ ਜਾਂਦਾ।
ਐਂ ਹੀ ਆ ਫਿਰ।
ਮੰਮੀਆਂ ਨੇ ਬਚਪਨ ਚ ਮੈਨੂੰ ਲੱਗਦਾ ਆਪਾਂ ਨੂੰ ਜ਼ਿਆਦਾ ਖਵਾਤਾ।
ਹਾਂਜੀ, ਸਹੀ ਗੱਲ ਆ। ਪਹਿਲਾਂ ਮੈਂ ਬੜੀ ਪਤਲੀ ਹੁੰਦੀ ਸੀ, ਤੁਹਾਨੂੰ ਵਿਖਾਈਆਂ ਸੀ ਨਾ ਫੋਟੋਆਂ, ਕਿੰਨੀ ਪਤਲੀ ਉਦੋਂ ਵਾਲੀ ਫੋਟੋ ਤੇ ਹੁਣ ਵਾਲੀ ਫੋਟੋ 'ਚ।
ਹੂੰ। ਤੂੰ ਜਦੋਂ ਮੇਰੇ ਕੋਲ ਆਈ ਸੀ ਉਦੋਂ ਵੀ ਪਤਲੀ ਜਿਹੀ ਸੀ।
ਹਾਂਜੀ, ਕਿੰਨੀ ਪਤਲੀ ਸੀ ਉਦੋਂ।
ਮੇਰੇ ਫੋਨ 'ਚ ਤੇਰੀਆਂ ਫੋਟੋਆਂ ਆਏ, ਉਦੋਂ ਤੇਰੇ ਕੋਲ ਫੋਨ ਨਹੀਂ ਹੁੰਦਾ। ਤੂੰ ਮੈਨੂੰ ਲੱਗਦਾ ਪਲੱਸ ਵਨ 'ਚ ਪੜ੍ਹਦੀ ਸੀ ਉਦੋਂ, ਜਦੋਂ ਪਹਿਲੀ ਵਾਰੀ ਆਈ ਸੀ।
ਹਾਂਜੀ, ਮੈਨੂੰ ਲੱਗਦਾ ਪਲ ਹਾਂਜੀ, ਪਲੱਸ ਵਨ ਚ।
ਹਾਂ।
ਕਿੰਨੀ ਪਤਲੀ, ਤੇ ਵੇਲੋ ਪਲੱਸ ਟੂ ਕਰ ਲਈ, ਪਲੱਸ ਟੂ ਦੇ ਵਿੱਚ ਵਿੱਚ ਹੀ ਮੇਰਾ ਫਰਕ ਪੈ ਗਿਆ ਹਨਾ।
ਹੂੰ।
ਖਾ ਖਾ ਕੇ ਪਕੌੜੇ ਪੈਸੇ ਮੋਟੀ ਹੋ ਗਈ।
ਫਿਰ ਮੈਂ ਬੱਚਾ ਹੌਲੀ ਹੌਲੀ ਜਿਵੇਂ ਜਿਵੇਂ ਏਜ ਵੱਧਦੀ ਹੈ, ਮੈਚੁਰ ਵੀ ਹੁੰਦਾ ਨਾ, ਫਰਕ ਤਾਂ ਪੈਂਦਾ ਹੀ ਆ।
ਹਾਂਜੀ, ਉਹਦੇ ਕਰਕੇ ਵੀ ਫਰਕ ਪੈਂਦਾ, ਸਹੀ ਗੱਲ ਆ।
ਹੂੰ।
ਮੈਂ ਵੈਸੇ ਕਦੀ ਸੋਚਿਆ ਨਹੀਂ ਸੀ, ਕਿਉਂਕਿ ਮੈਨੂੰ ਸਾਰੇ ਇਹੀ ਕਹਿੰਦੇ ਹੁੰਦੇ ਸੀ ਕਿ ਇਹਨੇ।
ਇਧਰ ਵੇਖੀ, ਐਵੇਂ ਬੜਾ ਮਜ਼ਾ ਆਉਂਦਾ।
ਸਹੀ ਗੱਲ ਆ। ਨਾਲੇ ਵਧੀਆ ਤੇਲ ਵੀ ਨਿਕਲ ਜਾਂਦਾ ਚੰਗੀ ਤਰ੍ਹਾਂ।
ਹਾਂ।
ਆਪਣੇ ਇੰਨੇ ਪੂਰੀਆਂ ਹੋ ਗਈਆਂ।
ਹਜੇ ਹਜੇ ਅਜੇ ਨਾ ਖਾ, ਅਜੇ ਨਾ ਖਾਈ ਸਾਰੀ।
ਬੋਲਾਂ ਦਾ ਵਿੱਚ ਭੱਜੀਆਂ ਫਿਰਦੀਆਂ।
ਜਦੋਂ ਇਹਨੂੰ ਟੱਚ ਕਰਦੇ ਨੇ ਉਦੋਂ ਸਗੋਂ ਖਰਾਬ ਜਿਹੀਆਂ ਹੋ ਜਾਂਦੀਆਂ, ਆਲੂ ਜਿਹੇ ਲੱਗ ਜਾਂਦੇ ਇਹਦੇ ਨਾਲ।
ਹਾਂਜੀ।
ਮੈਨੂੰ ਲੱਗਦਾ ਆਪਣੇ ਆਪ ਬਣਨ ਤੇ ਵਧੀਆ।
ਵਧੀਆ ਹੈ, ਸਹੀ ਗੱਲ ਆ।
ਹੂੰ।
ਆਪਦੇ ਆਪ ਹੀ ਵਧੀਆ ਬਣਨਗੀਆਂ। ਉਹ ਕਹਿੰਦੀਆਂ ਛੇੜੋ ਨਾ, ਅਸੀਂ ਆਪਣੇ ਆਪ ਹੀ ਤਿਆਰ ਹੋਵਾਂਗੀਆਂ।
ਹੂੰ। ਸਹੀ ਗੱਲ।
ਗੋਲਡਨ ਗੋਲਡਨ ਜੀਆਂ ਹੋ ਗਈਆਂ। YouTube family, ਤੁਸੀਂ ਵੀ ਆ ਰੈਸਿਪੀ ਜ਼ਰੂਰ ਟਰਾਈ ਕਰਿਓ ਸਾਰੇ ਜਾਣੇ।
ਯੈਸ।
ਸੌਖੀ ਵੀ ਬੜੀ ਆ ਤੇ ਵਧੀਆ ਵੀ ਬੜੀ ਆ।
ਹੂੰ। ਛੋਟੀ ਜਿਹੀ ਭੁੱਖ ਲੱਗੀ ਹੋਵੇ ਸ਼ਾਮ ਨੂੰ, ਦਵਾ ਦਵ ਬਣਾਓ, ਖਾਓ ਤੇ ਨਜ਼ਾਰੇ ਲਓ।
ਹਾਂਜੀ। ਐਸ਼ ਕਰੋ। ਸਹੀ ਗੱਲ, ਖਾਓ ਪੀਓ ਐਸ਼ ਕਰੋ ਮਿੱਤਰੋ।
ਸਹੀ ਗੱਲ ਆ, ਪਰ ਦਿਲ ਕਿਸੇ ਦਾ ਦੁਖਾਇਓ ਨਾ।
ਸਹੀ ਗੱਲ ਆ।
ਗੈਸ ਕਰ ਦਈਏ ਆਫ, ਕਿਉਂਕਿ ਹੀਟ ਹੀਟ ਵਾਧੂ ਵਿੱਚ, ਹੀਟ ਨਾਲ ਹੀ ਬਣ ਜਾਣੇ ਹੁਣ ਤਾਂ।
ਹਾਂਜੀ। ਹਾਂਜੀ।
ਆਲਰੇਡੀ ਬਣ ਹੀ ਗਏ ਨੇ।
ਪਹਿਲਾਂ ਇਹਨਾਂ ਨਾਲ ਖੇਡ ਨਾ ਲਈਏ ਬਾਹਰ ਕੱਢ ਕੇ ਨਾ।
ਖੁਸ਼ ਨੇ ਕਹਿਣਾ ਕ੍ਰਿਕਟ ਹੀ ਖੇਡ ਲਈਏ।
ਸਹੀ ਗੱਲ ਆ। ਉਹਨੂੰ ਕਹਾਂਗੇ ਜਿੰਨੇ ਛੱਕੇ ਲਾਏਗਾ ਓਨੀਆਂ ਬੋਲਾਂ ਤੇਰੀਆਂ। ਸਾਰੀਆਂ ਬਾਲਸ ਬਣ ਕੇ ਹੋ ਗਈਆਂ ਰੈਡੀ।
ਤੇ ਹੁਣ ਆਪਾਂ ਸਜਾਉਣੇ ਆ ਪਲੇਟ, ਸੋਹਣੀ ਬੜੀ ਪਲੇਟ ਸਜਾਉਣੇ ਆ ਤੇ ਫਿਰ ਆਪਾਂ ਕਰਦੇ ਆ ਸਰਵ।
ਹਾਂਜੀ। ਹਾਂਜੀ।
ਇਹਨੂੰ ਇਸ ਤਰ੍ਹਾਂ ਵੀ ਖਾਓ ਤਾਂ ਵੀ ਸਵਾਦ ਲੱਗਣਗੀਆਂ, ਕੈਚਅਪ ਨਾਲ ਖਾਓ ਤਾਂ ਵੀ ਸਵਾਦ ਲੱਗਣਗੀਆਂ ਨਾ।
ਹਾਂਜੀ।
ਤੇ ਮੈਂ ਕੈਚਅਪ ਲੈ ਕੇ ਆਉਂਦੀ।
ਠੀਕ ਆ।
ਤੇ ਹੁਣ ਆਪਾਂ ਬਣਾਉਨੇ ਆ ਇੱਥੇ ਸਮਾਈਲੀ ਫੇਸ। ਫੇਸ ਖੁਸ਼ ਜਾ।
ਇੱਕ ਪਾਸੇ ਜ਼ਿਆਦਾ ਸਮਾਈਲ ਹੋ ਗਈ।
ਇਹ ਤਾਂ ਇਹ ਤਾਂ ਬੁੱਲਟ ਜਿਹਾ ਹੋ ਗਿਆ।
ਇਦਾਂ ਇੱਧਰ ਇੱਧਰ ਇਦਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਿਖਾਉਂਦੇ ਆ ਕਿਵੇਂ ਕੁਛ।
ਚਲੋ ਹੁਣ ਇਹਨੂੰ ਕੁਝ ਹੋਰ ਹੀ ਬਣਾ ਦਿੰਦੇ ਆ।
ਚਲੋ
ਹੁਣ
ਚਲੋ ਵੀ।
ਇੰਨੀਆਂ ਕਰੰਚੀ ਨਹੀਂ ਬਣੀਆਂ।
ਕਰੰਚੀ ਬਣਾਉਣੀਆਂ ਸੀ, ਪੋਲੀਆਂ ਮੈਨੂੰ ਤਾਂ ਲੱਗਦਾ ਸਵਾਦ ਨਾ ਲੱਗਣਗੀਆਂ।
ਹੂੰ। ਕਰੰਚੀ ਜ਼ਿਆਦਾ ਸਵਾਦ ਲੱਗਦੀ।
ਤੇ ਫਿਰ ਆਹ ਕਰੰਚੀ ਜਿਵੇਂ,
ਹੂੰ। ਤੇਲ ਵੀ ਇਹਦੇ ਜ਼ਿਆਦਾ ਆਹ ਕਹਿੰਦੇ।
ਤੇ ਫਿਰ ਇੱਕ ਵਾਰੀ ਹੋਰ ਫਰਾਈ ਕਰ ਲੈਂਦੇ ਆ।
ਕਰੋ ਕਰੋ।
ਸਹੀ ਗੱਲ ਆ। ਹੁਣ ਆਪਾਂ ਫਿਰ ਦੁਬਾਰਾ ਤੋਂ ਕਰਨ ਜਾ ਰਹੇ ਹਾਂ ਫਰਾਈ।
ਪਰ ਟੇਸਟ ਤਾਂ ਸਹੀ ਆ ਕਿਵੇਂ?
ਵੀਡੀਓ ਫਿਰ ਬਣਾਉਣ ਲੱਗ ਗਏ।
ਹਾਂਜੀ, ਹੈਂ, ਤੁਸੀਂ ਫਿਰ ਦੁਬਾਰਾ ਪਾਉਣ ਲੱਗ ਪਏ ਵਿੱਚ।
ਹੋਰ ਖੁਸ਼ ਕਹਿੰਦਾ ਵੀ ਇਹਨਾਂ ਨੂੰ ਇਹ ਸੌਫਟ ਸੌਫਟ ਆਪਾਂ ਕੱਟੇ ਨਾ, ਕਹਿੰਦਾ ਉੱਪਰਲਾ ਕਰੰਚੀ ਹੋਣਾ ਚਾਹੀਦਾ ਪਰਤੇ ਵੀ।
ਹਾਂਜੀ,
ਤੇ ਮੈਂ ਕਿਹਾ ਚਲੋ ਇੱਕ ਵਾਰੀ ਫੇਰ ਫਰਾਈ ਕਰ ਦਿੰਨੇ ਆ।
ਠੀਕ ਆ। ਹਾਂਜੀ, ਸਹੀ ਗੱਲ ਆ।
ਇਹਦੇ ਵਿੱਚ ਕੀ ਆ?
ਸਹੀ ਗੱਲ ਹੈ, ਫਰਾਈ ਕਰਕੇ ਆਪਾਂ ਫਿਰ ਕੱਢ ਲੈਣੇ।
ਉਹ ਕਹਿੰਦਾ ਬਾਹਰੋਂ ਕਰੰਚੀ ਤੇ ਅੰਦਰ ਆਲੂ ਪੋਲੇ ਹੁੰਦੇ ਆ ਤੇ ਬਹੁਤ ਜ਼ਿਆਦਾ ਟੇਸਟ, ਫੇਰ ਜ਼ਿਆਦਾ ਟੇਸਟ ਆਉਂਦਾ।
ਹਾਂਜੀ,
ਮੈਂ ਕਿਹਾ ਚਲੋ ਭਾਈ।
ਫਿਰ ਡਿਸ਼ ਵੀ ਪੂਰੀ ਫੇਰ ਹੀ ਬਣੇਗੀ ਹਨਾ, ਜਿਵੇਂ ਉਹ ਕਹਿੰਦਾ।
ਸਹੀ ਗੱਲ, ਸਹੀ ਗੱਲ।
ਬਸ ਹੁਣ ਇਹ ਹੋ ਜਾਣੇ ਸਾਰੇ ਫੇਰ ਫਰਾਈ।
ਹੂੰ ਖੁਸ਼ ਵੇਖ ਆ ਕੇ ਜ਼ਿਆਦਾ ਵੀ ਨਾ ਜਲ ਜਾਣ।
ਏਦਾਂ ਵੇਖਣ 'ਚ ਰਸਗੁੱਲੇ ਵੀ ਲੱਗਦੇ ਨਾ, ਹਨਾ।
ਹਾਂ, ਬਣਾਵਾਂਗੇ ਆਪਾਂ ਕਿਸੇ ਦਿਨ। ਹੁਣ ਆਪਾਂ ਥੋੜੀ ਥੋੜੀ ਚੀਜ਼ ਰੋਜ਼ ਬਣਾ ਬਣੂ ਲਿਆ ਕਰਾਂਗੇ ਕਦੇ ਕਦੇ।
ਹਾਂਜੀ, ਸਹੀ ਗੱਲ ਹੈ।
ਮੈਨੂੰ ਲੱਗਦਾ ਆਹ ਤਾਂ ਭੜਕ ਗਈ ਹੋਣੀ ਸ਼ਾਇਦ।
ਹਾਂਜੀ, ਵੇਖਣ ਨੂੰ ਤਾਂ ਲੱਗਦੇ ਪਏ ਬਰਾਊਨ ਬਰਾਊਨ ਜਿਹੇ ਹੋ ਗਏ ਆ ਹਨਾ।
ਹੂੰ ਵੇਖ ਜ਼ਿਆਦਾ ਨਾ ਹੋ ਜਾਣ। ਹੁਣ ਮੈਂ ਕੱਢਦਾ
ਸ਼ੋ ਮੀ, ਸ਼ੋ ਮੀ।
ਆ ਜਿਹੜੇ ਜ਼ਿਆਦੇ ਬਰਾਊਨ ਜੇ ਕੱਢਦਾ ਆਹ ਵਾਲੇ।
ਇਹ ਵਾਲੇ ਗਾਣੇ ਬਾਹਰ ਕਰਾਂ ਤੋਂ ਆਲੂ।
ਹਾਂਜੀ ਸਰ, ਕਿੰਨੇ ਨੰਬਰ ਦੋਗੇ ਸਾਨੂੰ?
ਜ਼ੀਰੋ।
ਕਿਉਂ?
ਹਜੇ ਵੀ ਰੱਖੋ ਮੰਮੀ।
ਆ ਵੀ
ਐਂਡ ਲਵਾਓ, ਕਰੰਚੀ ਕਰੋ।
ਹੋ
ਘੱਟ ਬਾਲਿਆ ਬਣਾ ਆਪਾਂ ਆਲੂ।
ਆਪਾਂ ਨੂੰ ਤਾਂ ਚਾਹੀਦਾ ਡੰਗਰ ਵਾਲਾ ਵੱਡਾ ਦੇਗ ਚ।
ਆ ਨਵਾਂ ਲਿਆਂਦੀ। ਅੱਛਾ, ਡੈਡੀ ਉਧਰ ਲਿਆਂਦੇ ਹਨਾ।
ਕਹਿੰਦਾ ਘੱਟ ਪਾ ਲਿਆ। ਹਜੇ ਨਾ ਤੂੰ ਦਸ ਆਖਿਆ ਸੀ ਨਾ, ਮੈਂ ਗਿਆਰਾਂ ਪਾਏ ਸੀ, ਇੱਕ ਫਿਰ ਵੀ ਵੱਧ ਪਾਇਆ।
ਆਲੂ ਵੀ ਵੱਡੇ ਨਾਲੇ,
ਨਾਲੇ ਉਹ ਵੀ ਵੱਡੇ ਵੱਡੇ ਆਲੂ ਪਾਏ ਸੀਗੇ।
ਇੰਨੇ ਤਾਂ ਸਬਜ਼ੀ 'ਚ ਨਹੀਂ ਪੈਂਦੇ।
ਸਹੀ ਗੱਲ ਆ।
ਐਵੇਂ ਨਹੀਂ ਹੱਥ ਰੱਖੀਦਾ ਹੁੰਦਾ ਕੋਈ। ਬਸ ਕਰੀਏ ਖੁਸ਼।
ਤੂੰ ਸਾੜਦੇ ਨੇ, ਮੁੜ ਕੇ ਸਾਡੇ ਖਾਣੋਂ ਵੀ ਜਾਣੇ ਆ।
ਐਸਾ ਹਟਦੇ ਨੇ।
ਇਸ ਤੋਂ ਬਾਅਦ ਤਾਂ ਸੜਨ ਗਈ ਕਿਉਂਕਿ ਹੁਣ ਇਹ ਹੋ ਗਏ ਜਿੰਨੇ ਫਰਾਈ ਹੋਣੇ।
ਖੁਸ਼ ਇੱਧਰ ਵੇਖ, ਇੰਨੇ ਜ਼ਿਆਦਾ ਡਾਰਕ ਬਰਾਊਨ ਹੋ ਗਏ ਆ।
ਜਾਣ ਦੋ
ਪਹੁੰਚ ਗਏ।
ਪਹੁੰਚ ਗਏ ਸੀ ਆਪਦੇ ਖਾਣ ਵਾਲੇ ਟੇਬਲ ਤੇ।
ਠੀਕ ਆ। ਖੁਸ਼, ਕਿੰਨੀ ਕੁ ਖੁਸ਼ੀ ਫਿਰ?
ਆਪਾਂ ਇੱਥੇ ਕੱਪ ਜਿੱਤ ਲਿਆ।
ਤੇ ਲੈ ਕਾਪੀ ਏ ਇੱਕ
ਖੁਸ਼ੀ ਹੈ।
ਤੂੰ ਪਹਿਲੇ ਦਿਨ ਕੁਕਿੰਗ ਕੀਤੀ ਆ,
ਸਭ,
ਪਹਿਲੇ ਦਿਨ ਲੱਗੀ।
ਉਹ ਵੀ ਵਿੱਚੇ ਛੱਡਤੀ।
ਉਹ ਵੀ ਵਿੱਚੇ ਛੱਡਤੀ, ਸਿਰੇ ਅਸੀਂ ਲਾਈ ਆ। ਤੇ ਅੱਜ YouTube family ਤੁਸੀਂ ਵੀ ਖਾਓ ਤੇ ਦੱਸੋ ਕਿਵੇਂ ਦੇ ਲੱਗੇ ਤੁਹਾਨੂੰ।
ਸਹੀ ਗੱਲ ਆ। ਹਾਂਜੀ, ਆਵੇ ਰੱਖ ਲਿਆ।
ਤੇ ਅਸੀਂ ਤਾਂ ਲੱਗੇ ਟੇਸਟ ਕਰਨ, ਕਰੰਚੀ ਕਰੰਚੀ ਦੇਖੋ, ਪੂਰੇ ਕਰੰਚੀ ਬਣੇ ਆ।
ਹਾਂਜੀ, ਖਾ ਕੇ ਜ਼ਰੂਰ ਦੱਸੋ ਕਿਵੇਂ ਦੇ ਬਣੇ।
ਤੇ ਖਾ ਕੇ ਹਾਂਜੀ ਦੱਸਦੇ ਆ, ਪਰ ਅਜੇ ਗਰਮ ਬੜੇ ਆ, ਕੁਝ ਹੋਰ ਹੀ ਦੱਸਿਆ ਜਾਵੇ ਮੁੜ ਕੇ ਭਲਾ ਨਾ ਬਾਹਰ ਜਾ।
ਸਹੀ ਗੱਲ। ਐ ਕਰਨਾ ਪਵੇ ਨਾ ਗਾਂਹ ਤੇ ਨਾ ਪਿਛਾਂਹ।
ਉਹੀ ਤਾਂ ਗੱਲ।
ਬਣ ਗਈ ਗੱਲ।
ਖੁਸ਼ ਦੀ ਰੈਸਪੀ ਬੜੀ ਘੈਂਟ ਜੇ, ਤੁਸੀਂ ਵੀ ਟਰਾਈ ਕਰਿਓ YouTube family.
ਠੀਕ ਆ।
ਮੈਂ ਤਾਂ ਇਹਦੀ ਗੱਲ ਹੀ ਨਹੀਂ ਸੁਣੀ, ਮੈਨੂੰ ਬੜੇ ਦਿਨਾਂ ਦਾ ਕਹਿੰਦਾ ਸੀ ਮੰਮੀ ਆਪਾਂ ਚਿਕਨ ਕੀ ਕਿਹੜੇ ਬਾਲ,
ਹਾਂਜੀ, ਟਰਾਈ ਕਰ।
ਚਿਕਨ
ਚਿਕਨ ਬਾਲ ਨਹੀਂ, ਪਟਾਟੋ ਬਾਲ ਬਣਾਉਣੇ, ਪਟਾਟੋ ਬਾਲ ਬਣਾਉਣੇ।
ਇਹ ਚੀਜ਼ ਬਾਲ ਹੁੰਦੇ ਨਾ,
ਉਹਦਾ ਯੰਮੀ।
ਉਹ ਉੱਕਾ ਹੀ ਲੱਗ ਗਿਆ ਨਾ ਇਹ।
ਤੇ ਕੋਈ ਨਹੀਂ, ਉਹ ਵੀ ਬਣਾ ਲਾਂਗੇ ਹੁਣ ਕਿਸੇ ਦਿਨ।
ਹਾਂਜੀ।
ਤੇ ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਣਾ ਕਮੈਂਟਾਂ ਵਿੱਚ, ਤੇ ਕਮੈਂਟਾਂ ਵਿੱਚ ਇਹ ਵੀ ਦੱਸਣਾ ਕਿ ਅੱਜ ਆਲੂ ਛਿੱਲਣ ਦੇ ਵਿੱਚ ਕੌਣ ਵਿਜੇਤਾ ਰਿਹਾ, ਕੋਮਲ ਕਿ ਖੁਸ਼? ਦੋਵਾਂ ਨੇ ਆਲੂ ਛਿੱਲੇ ਤੇ ਕਿੰਨੇ ਵੱਧ ਛਿੱਲੇ? ਜੇਕਰ ਤੁਸੀਂ ਸਾਡੀ ਵੀਡੀਓ ਧਿਆਨ ਨਾਲ ਵੇਖਦੇ ਹੋ ਤਾਂ ਜਰੂਰ ਦੱਸਿਓ ਕਿ ਕਿੰਨੇ ਵੱਧ ਆਲੂ ਛਿੱਲੇ। ਸੋ ਇੱਥੇ ਹੀ ਕਰਦੇ ਆਪਾਂ ਵੀਡੀਓ the and, ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।